ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇਹ ਮੈਂ ਜਿਹੜੀ ਗੱਲਬਾਤ ਕਰਨੀ ਆ, ਬਾਈ ਨਵਦੀਪ ਸਿੰਘ ਜਲਵੇੜਾ ਦੇ ਹੱਕ ਦੇ ਵਿੱਚ ਕਰਨੀ ਆ। ਤੁਹਾਨੂੰ ਪਤਾ ਕਿ ਨੌਜਵਾਨ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਹੈ, ਵੱਡੀਆਂ ਕੁਰਬਾਨੀਆਂ ਨੇਗੀਆਂ ਨੌਜਵਾਨ ਦੀਆਂ, ਸੰਘਰਸ਼ਾਂ ਦੇ ਵਿੱਚ ਬੜੀਆਂ ਹਾਜ਼ਰੀਆਂ ਨੇਗੀਆਂ, ਤੇ ਆਪਣਾ ਹੀ ਫਰਜ਼ ਬਣਦਾ ਕਿ ਆਪਾਂ ਆਪੋ ਆਪਣੇ ਫਰਜ਼ ਸਮਝਦੇ ਹੋਏ ਸਤਾਰਾਂ ਤਰੀਕ ਨੂੰ ਵੱਡਾ ਇਕੱਠ ਆਪਾਂ ਐਸਐਸਪੀ ਦਫ਼ਤਰਾਂ ਵਾਲੇ ਕਰਨਾ। ਆਪੋ ਆਪਣੇ ਫਰਜ਼ ਸਮਝਦੇ ਹੋਏ ਸਾਰੇ ਨੌਜਵਾਨ ਆਪੋ ਆਪਣੇ ਸਾਧਨਾਂ ਦੇ ਉੱਪਰ ਆਓ। ਬਾਕੀ ਜਿੱਥੋਂ ਅਸੀਂ ਤੁਰਨਾ, ਅਸੀਂ ਸਾਧਨ ਕਿੱਥੋਂ ਤੁਰਨਾ, ਕਿਹੜੀ ਜਗ੍ਹਾ ਚੁਣਨੀ ਆ, ਉਹ ਮੇਰੀ ਜਥੇਬੰਦੀਆਂ ਨਾਲ ਗੱਲਬਾਤ ਚੱਲੀ ਜਾਂਦੀ ਆ। ਉਹ ਆਪਾਂ ਉੱਥੋਂ ਤੁਹਾਨੂੰ ਜਗ੍ਹਾ ਦਾ, ਥਾਂ ਦਾ ਇੱਕ ਦਿਨ ਪਹਿਲਾਂ ਤੁਹਾਨੂੰ ਦੱਸ ਦਾਂਗੇ ਵੀ ਇੱਥੋਂ ਆਪਾਂ ਤੁਰਾਂਗੇ। ਬਾਕੀ ਪੁਲਿਸ ਬਹੁਤ ਵੱਡਾ ਹੱਥਕੰਡਾ ਅਪਣਾਊਗੀ, ਸਰਕਾਰ ਰੋਕੂਗੀ, ਚਾਹੂਗੀ ਵੀ ਉੱਥੇ ਇਕੱਠ ਨਾ ਹੋਵੇ। ਪੰਜਾਬ ਸਰਕਾਰ ਵੀ ਰੋਕੂ, ਹਰਿਆਣਾ ਸਰਕਾਰ ਵੀ ਰੋਕੂਗੀ, ਪਰ ਆਪਾਂ ਰੁਕਣਾ ਨਹੀਂ। ਆਪੋ ਆਪਣੇ ਫਰਜ਼ ਸਮਝਦੇ ਹੋਏ ਆਪਾਂ ਉੱਥੇ ਵੱਡਾ ਇਕੱਠ, ਵੱਡਾ ਅੰਦੋਲਨ ਆਪਾਂ ਕਰਨਾ ਉਹਦੇ ਹੱਕ ਦੇ ਵਿੱਚ। ਜਿਹੜਾ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਨੇ, ਅਸੀਂ ਨੰਬਰ ਬੋਲ ਦਿੰਦੇ ਆ, ਪਚਾਨਵੇਂ ਤਿੰਨ ਸੌ ਪੰਜ ਇਕੱਤੀ ਚਾਰ ਸੌ ਦਸ, ਪਚਾਨਵੇਂ ਤਿੰਨ ਸੌ ਪੰਜ ਇਕੱਤੀ ਚਾਰ ਸੌ ਦਸ। ਇਹ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਲਿਖਾ ਸਕਦੇ ਹੋ ਵੀ ਅਸੀਂ ਇੰਨੇ ਸਾਧਨ ਲੈ ਕੇ ਜਾਵਾਂਗੇ, ਅਸੀਂ ਬਾਈ ਆਹ ਸਾਧਨ ਤੇ ਆਵਾਂਗੇ, ਆਹ ਪਿੰਡ ਆ, ਇੱਥੋਂ ਆਵਾਂਗੇ ਅਸੀਂ। ਮੈਂ ਗੱਲ ਕਰੂੰਗਾ ਸਾਰਿਆਂ ਨਾਲ ਫੋਨ ਤੇ, ਮੈਨੂੰ ਜਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਹੋ। ਹਾਂ, ਇਹ ਨੰਬਰ ਦੇ ਉੱਪਰ ਮੈਂ ਇਕੱਲਾ ਨਵਦੀਪ ਦੇ ਸੰਬੰਧ ਦੇ ਵਿੱਚ ਹੀ ਗੱਲਬਾਤ ਕਰੂੰਗਾ। ਹੁਣ ਮੈਨੂੰ ਪਤਾ ਜ਼ਿਆਦਾਤਰ ਫੋਨ ਲਾਉਣਗੇ, ਬਾਈ ਸਾਡੇ ਪੈਸੇ ਕਢਾ ਦੇ, ਸਾਡਾ ਆਹ ਕੰਮ ਕਰਾ ਦੇ। ਬੁੱਧਵਾਰ ਨੂੰ ਬੈਠਾ ਸੀ, ਕੱਲ ਕਿੰਨੇ ਲੋਕਾਂ ਨੇ ਪੈਸੇ ਕਢਵਾਤੇ।